ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਖੇਤਰ ਦੇ ਪਿੰਡ ਢੁੰਡੋ ਵਿੱਚ ਇੱਕ ਚੀਤੇ ਵੱਲੋਂ ਮੱਝ ਦੇ ਕਟੜੂ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕਾ ਸ਼ਾਮ ਚੁਰਾਸੀ ਦੇ ਕੰਢੀ ਖੇਤਰ ਵਿੱਚ ਜ਼ਿਆਦਾਤਰ ਏਰੀਆ ਜੰਗਲੀ ਹੋਣ ਕਰਕੇ ਇਲਾਕੇ ਵਿੱਚ ਅਕਸਰ ਹੀ ਜੰਗਲੀ ਜਾਨਵਰਾਂ ਦੇ ਦਾਖਲ ਹੋਣ ਨਾਲ ਡਰ ਬਣਿਆ ਰਹਿੰਦਾ ਹੈ, ਜਿਸ ਦੇ ਚੱਲਦਿਆਂ ਹੀ ਪਿੰਡ ਢੁੰਡੋ ਦੇ ਲੋਕਾਂ ਨੇ ਦੇਖਿਆ ਕਿ ਉਹਨਾਂ ਦੇ ਪਸ਼ੂਆਂ ਵਾਲੇ ਬਾੜੇ ਵਿੱਚ ਇੱਕ ਮੱਝ ਦੇ ਕਟੜੂ ਨੂੰ ਇੱਕ ਚੀਤੇ ਵੱਲੋਂ ਹਮਲਾ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਵੀ ਉਹਨਾਂ ਦੇ ਇਲਾਕੇ ਵਿੱਚ ਇੱਕ ਤੇਂਦੂਆ ਆ ਗਿਆ ਸੀ, ਜਿਸ ਨੂੰ ਮਹਿਕਮੇ ਦੀ ਮਦਦ ਨਾਲ ਰੈਸਕਿਊ ਕਰਕੇ ਕਾਬੂ ਕੀਤਾ ਗਿਆ ਸੀ। ਉਹਨਾਂ ਮਹਿਕਮੇ ਪਾਸੋਂ ਮੰਗ ਕੀਤੀ ਕਿ ਇਸ ਚੀਤੇ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਫਿਰ ਆ ਕੇ ਦੇਖਿਆ, ਕੱਟੂ ਖਾਦਾ ਸੀ ਮੱਝ ਦਾ।
ਮਤਲਬ ਮੱਝ ਦਾ ਕਿਹਨੇ ਖਾਦਾ ਕੱਟੂ?
ਬਾਘ ਨੇ।
ਵਾਘ ਨੇ? ਅੱਛਾ।
ਹਾਂਜੀ, ਪੈੜ ਵੀ ਲੱਗੀ ਹੋਈ ਬਾਘ ਦੀ।
ਬਾਘ ਜਿਹੜਾ ਤੁਹਾਡੇ ਪਿੰਡ ਪਹਿਲਾਂ ਵੀ ਆਇਆ, ਉਹ ਘਰ ਵਿੱਚ ਵੜ ਗਿਆ ਸੀ, ਫਿਰ ਇਹਨੂੰ ਰੈਸਕਿਊ ਵੀ ਕੀਤਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਮਤਲਬ ਕਹਿਣ ਦਾ ਭਾਵ ਹੈਗਾ ਕਿ ਬਾਘ ਜਿਹੜਾ ਡਡੋਹ ਦੀ ਪਹਿਲੀ ਪਸੰਦ ਹੋ ਗਈ ਆ।
ਹੁਣ ਇਹ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਹਾਂ।
ਅੱਛਾ, ਮਤਲਬ ਤੁਹਾਡਾ ਕੱਟੂ ਖਾ ਲਿਆ ਉਹਨੇ?
ਹਾਂਜੀ ਹਾਂਜੀ।
ਤੇ ਕਿੰਨੀ ਕੁ ਦਹਿਸ਼ਤ ਹੈਗੀ ਆ?
ਹੁਣ ਤਾਂ ਬੰਦੇ ਨੂੰ ਵੀ ਖਤਰਾ ਹੀ ਹੈ।
ਹੈਨਾ?
ਹਾਂਜੀ।
ਅੱਛਾ, ਤੁਸੀਂ ਇਨਫੋਰਮੇਸ਼ਨ ਕੀਤੀ ਹੈ ਕਿਸੇ ਡਿਪਾਰਟਮੈਂਟ ਨੂੰ?
ਹੁਣ ਨਹੀਂ, ਹੱਲੇ ਫਿਲਹਾਲ ਅਸੀਂ ਕਿਸੇ ਨੂੰ ਨਹੀਂ ਕੀਤੀ ਹੈ। ਫਿਲਹਾਲ ਜਿੱਦਾਂ ਹੁਣ ਅੱਜ ਖਾਦਾ, ਕੱਲ ਫੇਰ ਆ ਸਕਦਾ ਆ।
ਜੀ, ਫਿਰ ਬਿਲਕੁਲ ਆਏਗਾ ਉਹ।
ਆਇਆ ਨਾ, ਮੂੰਹ ਨੂੰ ਖੂਨ ਲੱਗ ਗਿਆ ਉਹਦੇ। ਹੁਣ ਸਾਡੀ ਮੱਝ ਦੁੱਧ ਕਿੱਦਾਂ ਦਊਗੀ?
ਲੱਗੇ, ਹਾਂਜੀ ਹਾਂਜੀ,
ਉਹਨੂੰ ਕੱਟੂ ਹੀ ਮਾਰੀ ਗਿਆ, ਦੁੱਧ ਕਿੱਦਾਂ ਦਊਗੀ ਹੁਣ?
ਬਿਲਕੁਲ ਬਿਲਕੁਲ, ਦੁੱਧ ਕਿੱਦਾਂ ਦੋ?
ਅਸੀਂ ਤਾਂ ਦਿੱਕਤ ਹੋ ਗਈ ਨਾ ਸਾਨੂੰ ਤਾਂ।
ਬਿਲਕੁਲ ਬਿਲਕੁਲ। ਅ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵਾਈਲਡ ਲਾਈਫ ਹੈਗਾ ਜਾਂ ਸਰਕਾਰ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਰੈਸਕਿਊ ਕੀਤਾ ਜਾਵੇ, ਇੱਥੇ ਨਾ ਛੱਡਿਆ ਜਾਵੇ ਦੁਬਾਰਾ, ਤੇ ਜਾਨ ਨੂੰ ਵੀ ਖਤਰਾ ਹੈ, ਕੱਲ ਨੂੰ ਬੰਦੇ ਨੂੰ ਵੀ ਖਾ ਸਕਦਾ ਹੈ, ਜੇ ਪਸ਼ੂ ਨੂੰ ਖਾ ਸਕਦਾ ਆ, ਬੰਦੇ ਨੂੰ ਵੀ ਖਾ ਸਕਦਾ ਆ।
ਨਾ ਛੱਡਿਆ ਜਾਵੇ। ਹੂੰ ਇਹਨਾਂ ਨੂੰ ਫੜ ਕੇ ਕਿੱਥੇ ਛੱਡ? ਬਿਲਕੁਲ ਬਿਲਕੁਲ ਬਿਲਕੁਲ।
ਪਹਿਲੇ ਜਾਂ ਸਵੇਰੇ ਪਤਾ ਲੱਗਾ ਜੀ ਕਿ ਇਹ ਬਾਘ ਆਇਆ ਇੱਥੇ ਤਾਂ ਇਹਨਾਂ ਦਾ ਬ- ਕੱਟੂ ਜਿਹੜਾ ਉਹ ਖਾ ਲਿਆ ਜੀ।
ਜੀ ਜੀ,
ਜਿਹਨੇ ਦੇਖਿਆ ਤਾਂ ਖੇਤ ਵਿੱਚ ਬੈਠੇ ਵੀ ਸ਼ਕਲ ਨਜ਼ਰ ਆਈ, ਇੱਥੇ ਬਹਿ ਕੇ ਗਿਆ ਉਹ ਜੀ।
ਬਾਗ ਦੀ। ਹੂੰ ਬਹਿ ਕੇ ਗਿਆ ਇੱਥੇ। ਮਤਲਬ ਪਹਿਲਾਂ ਵੀ ਫੜਿਆ, ਹਫਤਾ ਪਹਿਲਾਂ ਫੜਿਆ ਆ ਤੁਹਾਡੇ ਕੋਲੋਂ ਫੜਿਆ।
ਇਸ ਕਰਕੇ ਉਹ ਪਹਿਲਾਂ ਵੀ ਹਫਤਾ ਸਾਡੇ ਘਰੋਂ ਹੀ ਫੜਿਆ ਉਹ ਜੀ, ਸਾਡੇ ਘਰੋਂ ਫੜਿਆ ਜੀ।
ਹਾਂਜੀ ਹਾਂਜੀ। ਹੁਣ ਫੇਰ ਮੁੜ ਕੇ ਗਿਆ।
ਹੁਣ ਫੇਰ ਉਹ ਜੀ
ਮੈਨੂੰ ਲੱਗਦਾ ਇਹ ਕੋਈ ਡਡੋ ਨਾ ਖਾਸ ਕੋਈ ਉਹਦੀ
ਇਹ ਖਾਸ ਖੂਸ ਹੈ ਜੀ, ਇਹ ਲਾਗੇ ਛੱਡ ਦਿੰਦੇ ਆ ਜੀ, ਕਿਤੇ ਜੰਗਲ ਜੁੰਗਲ 'ਚ ਨਹੀਂ ਛੱਡਦੇ, ਤਾਂ ਇੱਥੋਂ ਠੀਕ ਕੀਤਾ ਤਾਂ ਛੱਡ।
ਲਾਗੇ ਛੱਡਦੇ ਆ। ਹੂੰ ਕੀ ਕਹਿਣਾ ਚਾਹੁੰਦੇ ਹੋ ਵਾਈਲਡ ਲਾਈਫ ਵਾਲਿਆਂ ਨੂੰ, ਕੀ ਕਹਿਣਾ?
ਉਹ ਗੱਲ ਫੋਰੈਸਟ ਵਾਲੇ ਵੀ ਕਿਤੇ ਦੂਰ ਦਰਾਡੇ ਦਾ ਛੱਡਣ ਜੀ, ਤੇ ਇੱਥੇ ਨੁਕਸਾਨ ਕਰੀ ਜਾਵੇ, ਕਿਸੇ ਬੰਦੇ ਨੂੰ ਮਾਰ ਦੂ, ਕੀ ਫਾਇਦਾ ਹੋਣਾ ਜੀ ਗੱਲ ਦਾ।
ਦੂਰ ਹੈ। ਹੂੰ ਜੀ। ਕਿਉਂ ਆ ਕੀ ਗੱਲ ਹੋਈ ਤੁਹਾਡੇ ਰਾਤ?
ਡੰਡੋਤ ਤੋਂ ਭਾਈ। ਰਾਤ ਜੀ ਆ ਬਾਘ ਨੇ ਇਹ ਆਇਆ ਤੇ ਆ ਕੇ ਸਵੇਰੇ ਮੈਨੂੰ ਮੰਮੀ ਨੇ ਦੱਸਿਆ ਘਰ ਕਿ ਕੱਟੂ ਨੂੰ ਪਤਾ ਨਹੀਂ ਕੀ ਹੋ ਗਿਆ ਹੈ।
ਅੱਛਾ। ਹੂੰ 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 ਜੀ
ਤੇ ਜਦੋਂ ਆ ਕੇ ਮੈਂ ਦੇਖਿਆ ਤੇ ਬਾਘ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ।
ਜੀ, ਤੁਹਾਨੂੰ ਖਾ ਲਿਆ ਉਹਨੇ?
ਹਾਂਜੀ। ਹਾਂਜੀ, ਖਾ ਲਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਵ- ਵਨ ਵਿਭਾਗ ਨੂੰ?
ਵਣ ਵਿਭਾਗ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਨੂੰ ਫੜਿਆ ਜਾਵੇ,
ਆ ਪਿੱਛੇ ਜੇ ਫੜਿਆ ਵੀ ਸੀ, ਪਿਛਲੇ ਹਫਤੇ ਫੜਿਆ ਵੀ ਤੁਹਾਡੇ,
ਥੋੜ੍ਹਾ ਫੜਿਆ ਜਾਵੇ ਇਹਨਾਂ ਨੂੰ।
ਇਹਨਾਂ ਨੂੰ ਆਪੇ ਫੜਿਆ।
ਹਾਂਜੀ।
ਮਤਲਬ ਦਹਿਸ਼ਤ ਬਣੀ ਹੋਈ ਹੈ ਪਿੰਡ ਦੇ ਵਿੱਚ।
ਹਾਂਜੀ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਖੇਤਰ ਦੇ ਪਿੰਡ ਢੁੰਡੋ ਵਿੱਚ ਇੱਕ ਚੀਤੇ ਵੱਲੋਂ ਮੱਝ ਦੇ ਕਟੜੂ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕਾ ਸ਼ਾਮ ਚੁਰਾਸੀ ਦੇ ਕੰਢੀ ਖੇਤਰ ਵਿੱਚ ਜ਼ਿਆਦਾਤਰ ਏਰੀਆ ਜੰਗਲੀ ਹੋਣ ਕਰਕੇ ਇਲਾਕੇ ਵਿੱਚ ਅਕਸਰ ਹੀ ਜੰਗਲੀ ਜਾਨਵਰਾਂ ਦੇ ਦਾਖਲ ਹੋਣ ਨਾਲ ਡਰ ਬਣਿਆ ਰਹਿੰਦਾ ਹੈ, ਜਿਸ ਦੇ ਚੱਲਦਿਆਂ ਹੀ ਪਿੰਡ ਢੁੰਡੋ ਦੇ ਲੋਕਾਂ ਨੇ ਦੇਖਿਆ ਕਿ ਉਹਨਾਂ ਦੇ ਪਸ਼ੂਆਂ ਵਾਲੇ ਬਾੜੇ ਵਿੱਚ ਇੱਕ ਮੱਝ ਦੇ ਕਟੜੂ ਨੂੰ ਇੱਕ ਚੀਤੇ ਵੱਲੋਂ ਹਮਲਾ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਵੀ ਉਹਨਾਂ ਦੇ ਇਲਾਕੇ ਵਿੱਚ ਇੱਕ ਤੇਂਦੂਆ ਆ ਗਿਆ ਸੀ, ਜਿਸ ਨੂੰ ਮਹਿਕਮੇ ਦੀ ਮਦਦ ਨਾਲ ਰੈਸਕਿਊ ਕਰਕੇ ਕਾਬੂ ਕੀਤਾ ਗਿਆ ਸੀ। ਉਹਨਾਂ ਮਹਿਕਮੇ ਪਾਸੋਂ ਮੰਗ ਕੀਤੀ ਕਿ ਇਸ ਚੀਤੇ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।